ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਫੁੱਫੜ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਅਤੇ ਉਹਨਾਂ ਦੇ ਅੰਤਿਮ ਸੰਸਕਾਰ ਲਈ ਅਸੀਂ ਪਿੰਡ ਜੌੜਾ, ਪੱਟੀ ਦੇ ਲਾਗੇ ਪੈਂਦਾ, ਉੱਥੋਂ ਦੀਆਂ ਮੜੀਆਂ 'ਚ ਲੈ ਕੇ ਗਏ ਅਤੇ ਉੱਥੋਂ ਦੀਆਂ ਮੜੀਆਂ ਵੇਖ ਕੇ ਦਿਲ ਨੂੰ ਬੜਾ ਹੀ ਦੁੱਖ ਲੱਗਾ ਕਿ ਬਈ ਜਿੱਥੇ ਬੰਦੇ ਨੇ ਅੰਤਿਮ ਯਾਤਰਾ ਕਰਨੀ ਹੈ, ਜਿੱਥੋਂ ਦੁਨੀਆ ਨੂੰ ਉਹਨੇ ਅਲਵਿਦਾ ਕਹਿਣਾ, ਅਤੇ ਉਹ ਜਗ੍ਹਾ ਬਿਲਕੁਲ ਵੀ ਮਤਲਬ ਕਿ ਇਸ ਕਾਬਲ ਨਹੀਂ ਹੈਗੀ ਕਿ ਉੱਥੇ ਸੰਸਕਾਰ ਕੀਤਾ ਜਾ ਸਕੇ। ਪਹਿਲੀ ਗੱਲ ਤਾਂ ਉਹਦੇ ਆਲੇ ਦੁਆਲੇ ਕੋਈ ਚਾਰ ਦੀਵਾਰੀ ਨਹੀਂ, ਨਾ ਉਹਦੇ ਉੱਪਰ ਜਿਹੜੀਆਂ ਟੀਨਾਂ ਪਈਆਂ ਹੁੰਦੀਆਂ ਜਿੱਥੇ ਸੰਸਕਾਰ ਹੋਣਾ ਹੁੰਦਾ, ਉਹਦੇ ਉੱਤੇ ਟੀਨਾਂ ਵੀ ਸਾਰੀਆਂ ਅੱਧੀਆਂ ਜੰਗਾਲ ਨਾਲ ਖਾਧੀਆਂ ਸੀ ਅਤੇ ਮਤਲਬ ਉੱਤੇ ਹੈ ਹੀ ਨਹੀਂ ਸੀ ਟੀਨਾਂ, ਚਾਰ ਕੁ ਟੀਨਾਂ ਟੁੱਟੀਆਂ ਜਿਹੀਆਂ ਜੰਗਾਲ ਖਾਧੀਆਂ ਪਈਆਂ ਸੀਗੀਆਂ। ਮੇਨ ਗੱਲ ਇਹ ਕਹਿਣੀ ਕਿ ਹਾਂ ਵੀ ਜਿੱਥੇ ਬੰਦੇ ਨੇ ਅੰਤਿਮ ਵੇਲੇ ਜਾਣਾ ਵਾ, ਜੇ ਉਹ ਜਗ੍ਹਾ ਵੀ ਬੰਦੇ ਨੂੰ ਇਸ ਕਾਬਲ ਨਾ ਹੋਵੇ ਕਿ ਹਾਂ ਵੀ ਉੱਥੇ ਸੰਸਕਾਰ ਵਧੀਆ ਤਰੀਕੇ ਨਾਲ ਹੋ ਸਕੇ, ਉਹਦੀ ਮਤਲਬ ਬੇਅਦਬੀ ਨਾ ਹੋਵੇ। ਤੁਸੀਂ ਮੰਨੋਗੇ ਨਹੀਂ, ਅਸੀਂ 2-2:30 ਵਜੇ, ਢਾਈ ਕੁ ਵਜੇ ਅਸੀਂ ਉੱਥੇ ਲੈ ਕੇ ਗਏ ਹਾਂ ਬੋਡੀ ਨੂੰ, ਅਤੇ ਬੋਡੀ ਨੂੰ ਥੜ੍ਹੇ 'ਤੇ ਪਏ ਕਮ ਸੇ ਕਮ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਤਾਂ ਪਹਿਲੋਂ ਅਸੀਂ ਇਹੋ ਵੇਟ ਕਰਦੇ ਰਹੇ ਕਿ ਹਾਂ ਵੀ ਫਾਇਰ ਬ੍ਰਿਗੇਡ ਵਾਲੇ ਆ ਜਾਣ, ਕਿਉਂਕਿ ਰਿਸਕ ਬਹੁਤ ਸੀਗਾ। ਜੇ ਅਸੀਂ ਅੱਗ ਲਾਉਂਦੇ ਸੀ ਤਾਂ ਹਵਾ ਬਹੁਤ ਤੇਜ਼ ਵਗਦੀ ਸੀ ਅਤੇ ਸਾਨੂੰ ਡਰ ਸੀ ਕਿ ਕਿਤੇ ਚੰਗਿਆੜਾ ਚੰਗੂੜਾ ਜੇ ਉੱਡ ਕੇ ਚਲੇ ਗਿਆ ਅਤੇ ਕਣਕਾਂ 'ਚ ਲੱਗ ਗਿਆ ਅਤੇ ਖੜ੍ਹੀ ਖਲੋਤੀ ਫਸਲ ਬਰਬਾਦ ਹੋ ਜੂਗੀ। ਘੱਟੋ ਘੱਟ 1.5-2 ਘੰਟੇ ਫਾਇਰ ਬ੍ਰਿਗੇਡ ਦੀ ਵੇਟ ਕੀਤੀ ਕਿ ਰਿਸਕ ਨਾ ਲਿਆ ਜਾਵੇ, ਕਿਉਂਕਿ ਹਵਾ ਇੰਨੀ ਕੁ ਤੇਜ਼ ਸੀ ਕਿ ਮਤਲਬ ਬਹੁਤ ਜ਼ਿਆਦਾ ਰਿਸਕ ਸੀਗੇ ਕਿ ਜੇ ਇੱਕ ਵੀ ਕਣ ਅੱਗ ਦਾ ਚੰਗਿਆੜਾ ਉੱਡ ਕੇ ਕਿਤੇ ਪੈ ਗਿਆ ਤਾਂ ਉਹ ਮਿੰਟੋ ਮਿੰਟ ਹੀ ਭਾਂਬੜ ਮੱਚ ਜਾਣੇ ਸੀ। ਅਤੇ ਮੁੰਡਿਆਂ ਨੂੰ ਕਿਹਾ ਆਪਣੇ ਜਿਹੜੇ ਉੱਥੇ ਆਏ ਸੀ ਨਾਲ ਕਿ ਹਾਂ ਵੀ ਤੁਸੀਂ ਕਮ ਸੇ ਕਮ ਇਕੱਠੇ ਹੋ ਕੇ ਯਾਰ, ਤੁਸੀਂ ਆਪਣੇ ਘਰੋਂ ਘਰੀ ਸਾਰੇ ਪਿੰਡ 'ਚ ਜਿੰਨੇ ਘਰ ਹੈਗੇ ਆ, ਹਜ਼ਾਰ ਹਜ਼ਾਰ ਰੁਪਈਆ ਵੀ ਪਾਓਗੇ ਤਾਂ ਚਾਰ ਦੀਵਾਰੀ ਹੋ ਜੂਗੀ ਵਧੀਆ। ਤੁਸੀਂ ਟੀਨਾਂ ਟੂਨਾਂ ਲਾ ਕੇ ਕਮ ਸੇ ਕਮ ਜਿੱਥੇ ਅੰਤਿਮ ਸੰਸਕਾਰ ਹੋਣਾ ਉਹ ਜਗ੍ਹਾ 'ਤੇ ਵਧੀਆ ਬਣਾਓ ਕਿ ਹਾਂ ਬਈ ਬੰਦਾ ਅੰਤਿਮ ਯਾਤਰਾ ਤਾਂ ਵਧੀਆ ਕਰ ਸਕੇ, ਬੇਅਦਬੀ ਤਾਂ ਨਾ ਹੋਵੇ ਬੰਦੇ ਦੀ। ਤੁਸੀਂ ਮੰਨੋਗੇ ਨਹੀਂ, 2:30-3 ਵਜੇ ਤਾਂ ਉੱਥੇ ਬੋਡੀ ਰੱਖੀ ਅਸੀਂ ਅਤੇ ਘੱਟੋ ਘੱਟ 2 ਕੁ 2.5 ਘੰਟੇ ਅਸੀਂ ਉੱਥੇ ਵੇਟ ਕੀਤੀ ਆ, ਅਤੇ ਫਿਰ ਜਦੋਂ ਕੋਈ ਨਹੀਂ ਬੌੜਿਆ ਤਾਂ ਫਿਰ ਉੱਥੋਂ ਦੇ ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਆਸੇ ਪਾਸੇ, ਕਿਉਂਕਿ ਹਵਾ ਇੰਨੀ ਕੁ ਤਾਜ਼ੀ ਤੇਜ਼ ਸੀ, ਤੁਸੀਂ ਵੇਖ ਹੀ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਅਸੀਂ ਸਾਰੇ ਪੱਤੇ ਪੁੱਤੇ ਪਿੰਡ ਵਾਲਿਆਂ ਨੇ ਇਕੱਠੇ ਕਰਕੇ, ਹੱਲਾਂ ਵਾਹ ਕੇ, ਪੱਧਰਾ ਕਰਕੇ ਅਤੇ ਪਾਣੀ ਪੂਣੀ ਤਰੌਂਕ ਕੇ ਅਤੇ ਫਿਰ ਸੰਸਕਾਰ ਕਰਨ ਲੱਗੇ। ਜਦੋਂ ਉਦੋਂ ਵੀ ਸਾਰਿਆਂ ਨੇ ਰਲ ਕੇ ਆਸੇ ਪਾਸੇ ਤਰਪਾਲਾਂ ਅਤੇ ਲੋਈਆਂ ਲਾਈਆਂ, ਸ਼ੋਲ ਸ਼ੂਲ ਜਿਹੜੇ ਉੱਤੇ ਪਾਉਂਦੇ ਆ, ਉਹ ਫੜ ਕੇ ਖਲੋਤੇ ਰਹੇ ਵਿਚਾਰੇ। ਅਤੇ ਪਹਿਲੋਂ ਤਾਂ ਸਰਕਾਰਾਂ ਨੂੰ ਫੋਨ ਕਰਦੇ ਰਹੇ ਕਿ ਹਾਂ ਵੀ ਉਹ ਫਾਇਰ ਬ੍ਰਿਗੇਡ ਵਾਲੇ ਭੇਜੋ। ਜਿਹੜੇ ਪ੍ਰਧਾਨ ਸੀਗੇ ਜਾਂ ਉੱਥੋਂ ਦੇ ਮੋਹਤਬਾਰ ਹੋਣਗੇ, ਉਹਨਾਂ ਨੇ ਫੋਨ ਕਰ ਕਰਕੇ ਮਸਾਂ ਹੀ ਮੈਨੂੰ ਲੱਗਦਾ ਫਾਇਰ ਬ੍ਰਿਗੇਡ ਵਾਲਿਆਂ ਨੇ ਹਾਮੀ ਭਰੀ ਕਿ ਅਸੀਂ ਆਉਂਦੇ ਹਾਂ ਜੀ। ਅਤੇ ਉਹ ਵੀ ਕਿੰਨੇ ਟਾਈਮ ਬਾਅਦ ਆਏ। ਇਹ ਨਹੀਂ ਕਿ ਹਾਂ ਵੀ ਜਿਵੇਂ ਅੱਧੇ ਘੰਟੇ ਜਾਂ ਘੰਟੇ 'ਚ ਆ ਗਏ ਹੋਣ, ਘੱਟੋ ਘੱਟ 2-2.5 ਘੰਟਿਆਂ ਬਾਅਦ ਹੀ ਆਏ, ਵੇਟ ਕਰਦੇ ਰਹੇ। ਫਿਰ ਸਸਕਾਰ ਜਦੋਂ ਕੀਤਾ ਵਾ, ਲੋਈਆਂ ਫੜ ਕੇ, ਤਰਪਾਲ ਆਸੇ ਪਾਸੇ ਫੜ ਕੇ, ਨਾਲੋਂ ਨਾਲ ਪਾਣੀ ਪਾਈਦਾ ਸੀ ਉੱਤੇ, ਕਿਉਂਕਿ ਜਦੋਂ ਅੱਗ ਲੱਗਦੀ ਸੀ ਤਾਂ ਉਹ ਭਾਂਬੜ ਮੱਚਦੇ ਸੀ, ਹਵਾ ਬਹੁਤ ਤੇਜ਼ ਸੀ ਅਤੇ ਭਾਂਬੜ ਬੜਾ ਮੱਚਦਾ ਸੀਗਾ। ਅਤੇ ਉਹਦਾ ਕਰਕੇ ਫਿਰ ਚਲੋ ਸਸਕਾਰ ਤਾਂ ਹੋ ਗਿਆ ਔਖੇ ਸੌਖੇ। ਪਿੰਡ ਵਾਲਿਆਂ ਨੂੰ ਹੀ ਸੋਚ ਲੈਣਾ ਚਾਹੀਦਾ ਕਿ ਚਲੋ ਸਰਕਾਰ ਤਾਂ ਕੁਛ ਨਹੀਂ ਕਰਦੀ। ਕਹਿੰਦੇ ਉਂਝ ਕਹਿੰਦੇ ਕਿ ਹਾਂ ਜੀ ਸਾਡਾ ਪਿੰਡ ਅੱਧੇ ਤੋਂ ਜ਼ਿਆਦਾ NRI ਆ। ਜੇ NRI ਆ, ਤੁਸੀਂ NRI ਵੀਰਾਂ ਨੂੰ ਰਿਕੁਐਸਟ ਕਰਕੇ ਵੇਖੋ, ਉਹਨਾਂ ਨੇ ਮਿੰਟੋ ਮਿੰਟ ਹੀ ਦੰਦੇ ਲਾ ਦੇਣੇ ਪੈਸਿਆਂ ਦੇ। ਪਰ ਤੁਸੀਂ ਅੱਗੇ ਲੱਗ ਕੇ ਮੋਹਤਬਾਰ ਬੰਦੇ ਇਕੱਠੇ ਹੋ ਕੇ, ਨਹੀਂ ਮੁੰਡੇ ਮੁੰਡੇ ਇਕੱਠੇ ਹੋ ਕੇ ਕਰ ਲਓ ਕੰਮ, ਠੀਕ ਹੈ ਨਾ। ਇਹ 'ਚ ਕੋਈ ਕੰਮ ਇਹ ਥੋੜ੍ਹੀ ਆ ਕਿ ਕੋਈ ਇਹ ਰੋਕ ਦੂਗਾ ਕਿ ਹਾਂ ਤੁਸੀਂ ਉੱਥੇ ਕੰਧਾਂ ਨਹੀਂ ਕਰ ਸਕਦੇ ਜਾਂ ਤੁਸੀਂ ਮੜ੍ਹੀਆਂ ਦਾ ਸਵਾਰ ਨਹੀਂ ਸਕਦੇ। ਇਹ ਤਾਂ ਕਿਤੇ ਵੀ ਨਹੀਂ ਹੁੰਦਾ ਨਾ। ਪਰ ਦਿਲ ਨੂੰ ਦੁੱਖ ਹੋਇਆ ਅਤੇ ਇਸ ਕਰਕੇ ਵੀਡੀਓ ਬਣਾ ਕੇ ਅਤੇ ਵੀਡੀਓ ਪਾ ਰਿਹਾ ਵਾਂ। ਚਲੋ ਇਹੋ ਹੀ ਕਹਿੰਦਾ ਆ, ਖਿਮਾ ਦਾ ਜਾਚਕ ਹਾਂ ਜੇ ਕੋਈ ਗਲਤ ਮਲਤ ਮੂੰਹ 'ਚੋਂ ਲਫ਼ਜ਼ ਨਿਕਲ ਗਿਆ ਹੋਵੇ। ਪਰ ਇਹ ਪਿੰਡ ਵਾਲਿਆਂ ਨੂੰ ਬਹੁਤ ਜ਼ਰੂਰੀ ਆ ਕਿ ਮੜ੍ਹੀਆਂ ਨੂੰ ਆਪਣੀਆਂ ਨੂੰ ਸਵਾਰ ਕੇ ਰੱਖਣ ਕਿ ਕਿਸੇ ਦੀ ਵੀ ਅੰਤਿਮ ਯਾਤਰਾ ਮਾੜੀ ਨਾ ਹੋਵੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।